ਹਾਂਜੀ ਵੀ ਮਿੱਤਰੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਬਲੌਗ ਦੀ ਸਟਾਰਟਿੰਗ ਨਵੇਂ ਫਾਰਮਟਰੈਕ ਸੱਠ T twenty T twenty twenty speed gear box, classic pro, E P I feature ਬਹੁਤ ਨੇ, ਪਾਵਰ ਮੈਕਸ, ਸਾਰੇ ਫੀਚਰ ਗਿਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਵਧਾਈਆਂ ਦਿੰਦੇ ਆ ਜੀ। ਅੱਜ ਆਏ ਵੇ ਪਿੰਡ ਭੋਲੇ ਦੇ ਉਹਨੇ ਵੀਰ ਦੇ ਲੇਜ਼ਰ ਕਰਨ ਆਏ ਵੇ ਆ। ਬਿੱਟੂ ਵੀਰ ਨੂੰ ਸਭ ਤੋਂ ਪਹਿਲਾਂ ਵਧਾਈਆਂ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂਜੀ ਹਾਂ, ਤੇ ਪਹਿਲਾਂ ਟਰੈਕਟਰ ਦੀਆਂ ਵਧਾਈਆਂ ਤੁਹਾਨੂੰ, ਸਾਰੇ ਪਰਿਵਾਰ ਨੂੰ।
ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਜੀ ਸਾਰੇ।
ਆ ਤਾਂ ਦਿਲ ਦੀ ਤਮੰਨਾ ਤੀ, ਬਹੁਤ ਸੋਹਣਾ ਟਰੈਕਟਰ ਹੈ, ਹਨਾ?
ਹਾਂਜੀ ਹਾਂਜੀ, ਬਸ ਪਹਿਲਾਂ ਮੈਂ ਪੰਤਾਲੀ ਸੀਗਾ ਵੀ, ਫਿਰ ਤੁਹਾਡਾ ਫੋਨ ਆਇਆ, ਹੋਰ ਵੀ ਮਿੱਤਰਾਂ ਦਾ ਫੋਨ ਆਇਆ ਤੇ ਹਾਂ, ਬਸ ਸੋਨੇ ਦਾ ਕੰਗਣ ਆ ਜੀ ਇਹ।
ਹਾਂ, ਇਹ ਤਾਂ ਜਣੀ ਤੁਸੀਂ ਐਂ ਕਹਿ ਦੋ ਵੀ ਟੂਮ ਹੀ ਹੈ ਗਾਣੇ ਜ਼ਿਮੀਦਾਰ ਦੀ, ਹਨਾ? ਜਿਵੇਂ ਅੱਠ ਸੌ ਪਚਵੰਜਾ ਆਪਣੇ ਮਾਲਵੇ 'ਚ ਪਸੰਦ ਹੈ, ਉਹੀ ਚੀਜ਼ ਹੈ, ਉਹੀ ਮਾਰਕੀਟ ਹੈ।
ਬਸ ਬਸ ਬਸ, ਹਾਂ, ਜਿਵੇਂ ਉਹੀ ਮਾਰਕੀਟ ਆ ਜੀ ਵਿੱਚ। ਹਾਂ,
ਅੱਛਾ, ਫਾਰਮਟਰੈਕ 'ਚ ਸਭ ਤੋਂ ਟੌਪ ਹੈ ਇਹ।
ਟੌਪ ਆ। ਇਹਦੇ ਨਾਲ ਹੁਣ ਜਿਹੜਾ ਉਹ ਲਾਇਆ ਗੇਅਰ ਲਾਤਾ ਪੂਰਾ ਗੈਲਾ।
ਹਾਂ, ਬੁੱਲ ਗੇਅਰ, ਬੁੱਲ ਗੇਅਰ ਆ ਗਿਆ ਜਿਹੜਾ। ਹਾਂ, ਪਹਿਲਾਂ ਆਵਾਜ਼ ਚੈੱਕ ਕਰਾਈਏ, ਕਿੰਨੀ ਸ਼ਾਨਦਾਰ ਆਵਾਜ਼ ਹੈ ਇਹਦੀ, ਦਾਣੇਦਾਰ ਆਵਾਜ਼ ਹੈ।
ਹਾਂ, ਤੇ ਉਹਦੇ
ਸਟਾਰਟ ਕਰਿਓ ਮਾੜਾ ਜਿਹਾ। ਹਲੇ ਚਲਾਇਆ ਨਹੀਂ, ਮੈਂ ਕਹਿੰਦਾ ਗਰਮ ਗੁਰਮ ਨਹੀਂ ਕਰਿਆ ਹਲੇ, ਭੱਠੀ ਤੋਂ ਰੰਗ ਉਤਰਿਆ ਵਾ ਨਹੀਂ।
ਨਹੀਂ ਨਹੀਂ, ਚਲਾਇਆ ਨਹੀਂ ਹਲੇ ਮੈਂ ਬਾਹਰ ਬਾਹਰ ਨਹੀਂ ਨਾ ਹਲੇ ਕਰੀ।
ਹਾਂ, ਫੀਚਰ ਦੱਸੂਗਾ ਤੁਹਾਨੂੰ ਸਾਰੇ ਵੀ ਕੀ ਕੀ ਫੀਚਰ ਹੈ। ਟਾਇਰ ਸਾਈਜ਼ ਤੁਹਾਨੂੰ ਦਿਖਾਉਂਦੇ ਆ। ਕਿਆ ਆਵਾਜ਼ ਹੈ, ਕੰਮ ਦੀ ਆਵਾਜ਼ ਹੈ ਜੀ, ਕਿਵੇਂ ਦਾਣੇ ਗਿਣਦੀ ਆਵਾਜ਼ ਹੈ ਜੀ। ਦਿਓ ਰੇਸ ਇਹਦੀ, ਤੁਹਾਨੂੰ ਤੋਰਾ ਵੀ ਦਿਖਾਉਣਾ। ਕਰ ਦੋ ਬੰਦ ਇਹਨੂੰ। ਅੱਛਾ, ਫਰੰਟ ਵੇਟ ਤੇ ਆਹ ਇਹਨੂੰ ਨਾਲ ਹੀ ਆਉਂਦਾ ਹਨਾ।
ਹਾਂ, ਇਹ ਅੱਸੀ ਪਤਾ ਪਚਾਸੀ ਕਿਲੋ ਦਾ ਕਹਿੰਦੇ ਨੇ।
ਤੁਹਾਨੂੰ ਹੋਰ ਅਸੈਸਰੀ ਕੀ ਕੀ ਦਿੱਤੀ ਹੈ ਕੁਛ ਨਾਲ, ਟੂਲ ਕਿੱਟ ਜਾਂ?
ਹੋਰ ਇਹਨਾਂ ਨੇ ਦਿੱਤਾ ਬਸ ਆਹ ਹੋ ਗਈ ਟੌਪਲਿੰਕ ਹੋ ਗਈ, ਬਰਾਬਰ ਹੋ ਗਈ, ਤੇ ਬਸ ਬਾਕੀ ਆਹ ਟੂਲ ਕਿੱਟਾ ਥੋੜੀ ਜੀ।
ਹਾਂ, ਅੱਛਾ, ਟੂਲ ਕਿੱਟ ਆ ਗਈ ਥੋੜੀ ਜਿਹੀ ਨਾਲ, ਠੀਕ ਹੈ।
ਹਾਂ, ਟੂਲ ਕਿੱਟਾ।
ਟੂਲ ਕਿੱਟ 'ਚ ਚਾਬੀਆਂ ਪੰਨੇ ਹੋਣੇ।
ਹਾਂ, ਚਾਬੀਆਂ ਪੰਨੇ ਨੇ, ਮੈਂ ਤਾਂ ਖੋਲ ਕੇ ਨਹੀਂ ਦੇਖੀ ਹਲੇ।
ਹਾਂ, ਅੱਛਾ, ਚਾਬੀਆਂ ਪੰਨੇ ਆ ਗਏ ਥੋੜੇ ਜਿਹੇ, ਜਣੀ ਕਿੱਟ ਆ ਗਈ।
ਆਹ ਦੇਖੋ, ਚਾਬੀਆਂ ਪੰਨੇ ਨੇ।
ਜਦੋਂ ਅਸੀਂ ਸਟੈਂਡਰਡ ਲਿਆ ਤਾਂ ਨਾ ਦੋ ਹਜ਼ਾਰ ਦਸ ਚ, ਅਸੀਂ ਪਹਿਲਾਂ ਦੋ ਹਜ਼ਾਰ ਦਸ ਚ ਹੂੰ ਹੂੰ ਮੈਂ ਕਹਿੰਦਾ ਫਿਲਟਰਾਂ ਦੀ ਕਿੱਟ ਵੀ ਸਾਨੂੰ ਨਾਲ ਦਿੱਤੀ ਤੀ, ਪਤਾ ਨਹੀਂ ਪੰਜ ਸਰਵਿਸਾਂ ਦੀ ਨਾਲ।
ਹਾਂ, ਪਹਿਲਾਂ ਕਾਫੀ ਬਾਅਦ ਦੇ ਦਿੰਦੇ ਤੇ, ਹੁਣ ਹੁਣ ਫਿਰ ਘਟਾ ਪਹਿਲਾਂ ਤਾਂ ਆ ਜਾਂਦਾ ਤਾ ਕਈਆਂ ਦਾ
ਅੱਛਾ, ਵੀਲ ਪਾਨਾ ਆ ਗਿਆ, ਪਾਨੇ ਆ ਗਏ।
ਪਾਨਾ ਪੁੰਨਾ ਵਾ, ਚਾਬੀ ਆ ਗਿਆ, ਪੇਚਕਸ ਆ ਗਿਆ।
ਹਾਂ, ਇਹ ਅਸੈਸਰੀ। ਅੱਛਾ, ਇਹ ਪਚਵੰਜਾ ਐਚ ਪੀ ਕੈਟਾਗਰੀ ਆ ਗਿਆ ਹਨਾ ਇਹ।
ਹਾਂ, ਕਈ ਤਾਂ ਇਹ ਵੀ ਖਾਈ ਨੇ, ਇਹ ਵੀ ਨੀ ਦਿੰਦੇ ਹੈਗੇ।
ਕਈ ਇਹ ਵੀ ਆ ਛਤਰੀ ਛੁਤਰੀ ਦਾ ਬੈਂਫਰ ਦਾ ਦੇ ਲੋ, ਰਿਵਾਜ ਚੱਕਿਆ ਗਿਆ, ਰਿਵਾਜ ਹੀ ਚੱਕਿਆ ਗਿਆ ਹਨਾ।
ਉਹ ਤਾਂ ਆਪਣਾ ਛਤਰੀ ਆਪਣੀ ਆ, ਹਾਂ, ਰਿਵਾਜ ਚੱਕਿਆ ਗਿਆ, ਛਤਰੀ ਆਪਣੀ ਆ। ਬੈਂਪਰ ਵੀ ਪਹਿਲਾਂ ਆਉਂਦਾ ਨਹੀਂ ਕਦੇ, ਹੁਣ ਇਹ ਦੇਣ ਲੱਗੇ ਨੇ।
ਮੈਨੂੰ ਇੱਕ ਹਾਂ ਆਹ ਦੱਸੋ ਮਾੜਾ ਜਿਹਾ, ਇੱਕ ਆਹ ਦੱਸੋ ਮੈਨੂੰ ਇੱਧਰ ਕੀ ਆ ਇਹ? ਕਬੋਟਾ ਆ ਗਿਆ ਵਿੱਚ,
ਹਾਂ, ਇਹ ਕਬੋਟਾ ਦੇ ਨਾਲ ਇਹਨੇ ਪਾਰਟਨਰਸ਼ਿਪ ਮਿਲਦਾ ਟਾਈਮ ਦੀ।
ਹੁਣ ਹੋ ਗਈ।
ਹਾਂ ਹਾਂ,
ਕੁਬੋਟਾ ਐਸਕੋਰਟਸ ਕੁਬੋਟਾ ਲਿਮਟਿਡ।
ਸਕਾਊਟ ਦਾ ਸਮਾਨ ਸਾਰਾ ਸਕਾਊਟ ਦਾ ਹੀ ਆਉਂਦਾ ਨਾ, ਸਕਾਊਟ ਕੰਪਨੀ ਜਿਹੜੀ ਆਪਣੇ ਟਾਈ ਅਪ ਹੋਇਆ ਵਾ।
ਅੱਛਾ, ਕੁਬੋਟਾ ਨਾਲ ਹੁਣ ਇਹਨਾਂ ਦਾ ਵੀ ਟਾਈ ਅਪ ਹੋ ਗਿਆ ਵੀ ਹੁਣ ਕੁਬੋਟਾ ਅਲੱਗ ਨਹੀਂ ਆਊਗਾ, ਫਾਰਮ ਟਰੈਕ ਦੇ ਨਾਲ ਇਹ ਮਿਕਸ ਅਪ ਜਾ।
ਹਾਂ ਹਾਂ ਉਹ ਹਾਂ ਉਹਦੇ ਵੀ ਆਉਣਗੇ, ਮਿਕਸ ਅਪ ਆਉਣਗੇ। ਹਾਂ, ਤਕਨੀਕ ਇਹ ਕਬੂਟਾ ਦੀ ਤਕਨੀਕ।
ਠੀਕ ਹੈ, ਠੀਕ ਹੈ। ਵੀ ਜਿੱਥੇ ਹੁਣ ਮਤਲਬ ਫਾਰਮ ਟਰੈਕ ਲਿਖਿਆ ਵਾ ਆਉਂਦਾ, ਉੱਥੇ ਕੁਬੋਟਾ ਵੀ ਲਿਖਿਆ ਵਾ ਆਊਗਾ ਹੁਣ।
ਹਾਂ, ਹੋ ਸਕਦਾ।
ਹੋ ਸਕਦਾ ਕਰਨਗੇ ਕੁਛ ਨੇ ਕੁਛ, ਹਨਾ?
ਹਾਂ ਹਾਂ ਕਰਨਗੇ, ਕਿਉਂਕਿ ਹੁਣ ਜਦੋਂ ਪਟਾਈ ਆਪੇ ਹੋ ਗਿਆ ਉਹਨਾਂ ਦੇ ਨਾਲ।
ਹਾਂ। ਅੱਛਾ, ਇਹ ਹੁਣ ਪਚਵੰਜਾ ਪਾਵਰ ਦਾ ਆ ਗਿਆ।
ਇਹ ਪਚਵੰਜਾ ਦਾ, ਹਾਂਜੀ।
ਤੁਹਾਨੂੰ ਫਾਰਮ ਟਰੈਕ ਬਾਰੇ ਮਤਲਬ ਇੰਨਾ ਖਿੱਚ ਕਿਉਂ ਤੀ? ਹੋਰ ਟਰੈਕਟਰ ਬਹੁਤ ਹੈ।
ਹੁਣ ਆਪਣੇ ਕੋਲ ਪਹਿਲਾਂ ਪੰਤਾਲੀ ਆਈ ਫਾਰਮ ਟਰੈਕ ਦੋ ਹਜ਼ਾਰ ਚਾਰ ਮਾਡਲ, ਉਹ ਵੀ ਘਰਾਂ ਖੜਾ ਦੇਖਿਆ ਹੋਣਾ ਮੈਂ ਤਾਂ।
ਹਾਂ ਹਾਂ, ਫਾਰਮ ਟਰੈਕ ਪੰਤਾਲੀ ਦੇਖਿਆ।
ਹਾਂ, ਉਹ ਵੀ ਮਤਲਬ ਏਜੰਸੀ ਵਾਲੇ ਕਹਿੰਦੇ ਹੀ ਇੰਨਾ ਸਾਫ ਟਰੈਕਟਰ ਕੋਈ ਦੇਖਿਆ ਵੀ ਜਾਂ ਤੁਹਾਡਾ ਦੇਖਿਆ ਵੀ ਜਾਂ ਇੱਧਰ ਪਤਾ ਨੀ ਕਿਹੜਾ ਪਿੰਡ ਦੱਸਦੇ ਸਰਹੰਦ ਸਾਈਡ ਸੱਠ ਸੱਤ ਦਾ ਵੀ, ਉਹ ਵੀ ਤੁਹਾਡੀ ਨਾਲ ਦੀ ਕੰਡੀਸ਼ਨ ਦਾ, ਕਹਿੰਦੇ ਨਹੀਂ ਸਾਫ ਆਨਾ ਟਰੈਕਟਰ ਮਿਲਦਾ ਨਹੀਂ।
ਹਾਂ, ਬਹੁਤ ਕਾਫੀ, ਮੈਂ ਕਹਿੰਦਾ ਸਾਲ ਹੋ ਗਏ। ਸਰਹੰਦ ਸਾਈਡ ਨੂੰ। ਹਾਂ ਬਿਲਕੁਲ, ਮਿਲਦਾ ਨਹੀਂ
ਹਾਂ, ਫਿਰ ਉਹ ਫਿਰ ਡੈਡੀ ਪਹਿਲਾਂ ਤੋਂ ਹੀ ਆਪਾਂ ਜੁੜੇ ਹੋਏ ਆ ਉਹਦੇ ਨਾਲ।
ਵੀ ਜਣੀ ਪਹਿਲਾਂ ਤੋਂ ਫਾਰਮ ਟਰੈਕ ਨਾਲ ਜੁੜੇ ਹੋਏ।
ਹਾਂ, ਪਹਿਲਾਂ ਵੀ ਫਾਰਮ ਟਰੈਕ ਨਾਲ ਜੁੜੇ ਹੋਏ ਆ। ਫਿਰ
ਇਹ ਇਹ ਟਰੈਕਟਰ ਦੀ ਮਾਰਕੀਟ ਸਾਰੀ ਉਮਰ ਨਹੀਂ ਜਾਂਦੀ।
ਪੂਰੀ ਮੈਂ ਕਹਿੰਦਾ ਡੈਡੀ ਨੇ ਜਿੰਨੇ ਲਿਆ ਤਾਂ ਇੱਕ ਤਿੰਨ ਬਣੀ ਪਝੱਤਰ ਦਾ ਲਿਆ ਤਾਂ ਉਨੇ ਹੀ ਪੈਸੇ ਲੱਗ ਰਹੇ ਨੇ ਏਜੰਸੀ।
ਉੱਨੀ ਫੇਰ ਲੱਗ ਰਹੇ ਤੇ ਫਾਰਮ ਟਰੈਕ ਦੇ ਉਹਦੇ ਪੰਤਾਲੀ ਦੇ।
ਹਾਂ, ਚੌਵੀ ਸਾਲ ਵੀਹ ਸਾਲ ਬਾਅਦ ਆ, ਚੌਵੀ ਚੱਲ ਰਹੇ, ਬਹੁਤ ਜ਼ਿਆਦਾ ਜੀ।
ਤਿੱਖਾ ਬਹੁਤ ਫਾਰਮ ਟਰੈਕ, ਤਿੱਖਾ ਬਹੁਤ ਹੈ। ਭਜਾਈ ਸਾਲਾ ਰੋਡ ਪਰ ਨਹੀਂ ਲਵੇ ਲੱਗਣ ਦਿੰਦਾ ਕਿਸੇ ਨੂੰ।
ਨਾ ਨਾ ਨਾ, ਉਹਦੇ ਇਹਦੇ ਕਰਕੇ ਹੁਣ ਲੰਟਰੀ ਕਰਤਾ ਨਾ।
ਅੱਛਾ, ਇਹਦੇ ਚ ਕੀ ਫਰਕ ਪੈ ਗਿਆ ਹੁਣ? ਇੱਕ ਤੁਸੀਂ ਟੀ ਟਵੰਟੀ,
ਇਹ ਚ ਦੇਖੋ ਤਾਂ ਆਹ ਕਰਤਾ ਜੀ ਇਹਨਾਂ ਨੇ, ਜਿਹੜਾ ਲੀਵਰ ਲਾਤਾ ਆਹ ਜਿਹੜਾ ਆਪਾਂ ਝੋਟਾ ਗੇਅਰ ਕਹਿ ਦਿੰਦੇ ਆ।
ਅੱਛਾ ਟੀ ਟਵੰਟੀ ਲੱਗ ਗਿਆ, ਝੋਟਾ ਗਿਰ ਕਹਿ ਦਿੰਦੇ ਆਪਾਂ।
ਹਾਂ, ਬੁੱਲ ਗੇਅਰ ਤੇ ਘੋੜਾ ਉਹਨੂੰ।
ਹਾਂ, ਵੀ ਮਤਲਬ ਫੁੱਲ ਸਪੀਡ ਹੋ ਗਿਆ ਕੰਮ।
ਹਾਂ, ਫੋਰ ਸਪੀਡ ਹੋ ਗਿਆ, ਦੱਬਦਾ ਹੀ ਨਹੀਂ ਹੈਗਾ ਜਿੱਥੇ ਤੁਹਾਨੂੰ ਲੋੜ ਆ ਦੱਬਦਾ ਟਰੈਕਟਰ ਆ ਗੇਅਰ ਲਾ ਲੇ।
ਹੂੰ, ਉਹ ਲਾ ਦੋ, ਜਿਵੇਂ ਪਹਿਲੇ ਹਾਈ ਚ ਜਾ ਰਿਹਾ ਹੈ, ਦਬ ਗਿਆ ਤਾਂ ਉਹ ਲਾ ਦੋ।
ਹਾਂ ਚੋਇਸ ਆ। ਹਾਂ, ਉਹ 'ਚ ਚਾਹੇ ਤੀਏ 'ਚ ਮੈਂ ਵਾਹਿਆ ਹੁਣ ਤੀਆ ਲੋ ਲਾ, ਤੀਆ ਹਾਈ ਲਾ ਕੇ ਆਹ ਬੁੱਲ ਗੇਅਰ ਲਾ ਕੇ ਪਰਵਾਹ ਹੀ ਨਹੀਂ ਮੰਨਦਾ।
ਅੱਛਾ, ਤੀਏ ਹਾਈ ਚ ਬੁੱਲ ਗੇਅਰ ਲੱਗ ਗਿਆ।
ਪਹਿਲੇ ਹਾਈ 'ਚ ਮਤਲਬ ਲੋਡ ਮੰਨਦਾ, ਤੀਏ 'ਚ ਆਰਾਮ ਨਾਲ ਚੱਲਦਾ।
A B C D gear box ਆ ਗਿਆ ਇਹਦਾ। ਤੇ ਕਿੰਨੀ ਆ ਗਈ ਆਰਪੀਐਮ? ਪੱਚੀ ਸੌ ਆਰਪੀਐਮ ਚ ਹੈ ਨਾ, ਤਿੰਨ ਸਿਲੰਡਰ ਇੰਜਨ ਹੈ, ਹੈਨਾ?
ਪੱਚੀ ਸੌ। ਹਾਂ ਹਾਂ, ਪੱਚੀ ਸੌ ਜਾਂਦਾ ਨਹੀਂ, ਵੀਹ ਕਿਤੇ ਜਾਂਦਾ ਨੇ, ਬਾਈ ਤੇਈ ਸੌ ਤੇ।
ਹਾਲੇ ਤਾਂ ਕੰਪਨੀ ਦੀ ਜਿਹੜੀ ਲੇਸ ਹੈ।
ਹਾਂ, ਜੋ ਹੈ ਆਪਾਂ ਛੇੜਿਆ ਨਹੀਂ ਨਾ ਹੈਗਾ ਹਲੇ ਕੁਛ।
ਪਾਵਰ ਪਚਵੰਜਾ ਹੈ। ਨਾਲੇ ਆਪਣੇ ਕਹਿੰਦੇ ਵੀ ਉਹ ਦੂਜਾ ਪੈ ਗਿਆ ਸਿਸਟਮ ਵੀ ਪੰਜਾਹ ਤੋਂ ਉੱਪਰ ਜਿਹੜੇ ਸੀ ਆਰ ਡੀ ਆਉਣਗੇ।
ਨਹੀਂ, ਇਹ ਨਾ ਜਿਹੜੀ ਕਾਪੀ ਹੈ ਇਹਦੀ ਆਰਸੀ, ਉਹ ਤੇ ਪੰਜਾਹ ਸ਼ੋਅ ਕਰਨੀ, ਇਹ ਉਹ ਲੁਕੋ ਰੱਖਦੇ ਨੇ।
ਪੰਜਾਹ ਦੀ ਬਾਹ ਪੰਜਾਹ ਸ਼ੁਰੂ ਕਰਤਾ, ਜਿਹੜੀ ਜਿਵੇਂ ਛੱਤੀ ਤੀਹ ਹੋ ਗਿਆ ਹੈਨਾ, ਛੱਤੀ ਤੀਹ ਹੋ ਗਿਆ।
ਬਿਲਕੁਲ ਬਿਲਕੁਲ, ਹਾਂ ਹਾਂ ਹਾਂ, ਦੇਖਣ ਦਾ ਜੇ ਆਈਏ ਸੱਠ ਦੇ ਮੁਕਾਬਲਾ ਕਰਦਾ ਸੱਠ ਐਚ ਪੀ ਦਾ, ਜਿਵੇਂ ਹੁਣ ਮੈਂ ਤਾਂ ਜ਼ੋਰ ਦੇਖਿਆ, ਪਰ ਹੁਣ ਉਹ ਕੰਪਨੀ ਨੇ ਕੀ ਕਰਿਆ ਵਾ, ਇਹਨੂੰ ਲੁਕੋਤਾ, ਉਹ 'ਚ ਪੰਜਾਹ ਸ਼ੋਅ ਕਰਤਾ।
ਮਹਿੰਦਰਾ ਦੇ ਵੀ ਕਈ ਚੱਕੀ ਛੋਟੇ ਮਾਰੇ ਸੱਠ ਐਚ ਪੀ ਦਾ ਹੈਗਾ। ਹਾਂ, ਲਕੋਤਾ ਸ਼ੋਅ ਕਰਤਾ। ਹਾਂ, ਪੰਜਾਹ ਐਚ ਪੀ ਚ। ਤੇ ਟਾਇਰ ਸਾਈਜ਼ ਇਹਨੂੰ ਸੋਲਾਂ ਦੇ, ਇਹ ਚੌਦਾਂ ਦੇ ਟਾਇਰਾਂ ਚ ਵੀ ਆਉਂਦਾ ਵੀਰੇ ਇਹ?
ਇਹ ਸੋਲਾਂ ਨਹੀਂ, ਇਹ ਸੋਲਾਂ ਚ ਕਰਤਾ ਜੀ, ਚੌਦਾਂ ਚ ਕਰਤਾ ਪੰਤਾਲੀ, ਹੁਣ ਉਹ ਵੀ ਟੀ ਟਵੰਟੀ ਕਰਤਾ ਨਾ ਪੰਤਾਲੀ।
ਅੱਛਾ, ਪੰਤਾਲੀ ਵੀ ਸਾ ਟੀ ਟਵੰਟੀ।
ਹਾਂ, ਉਹ 'ਚ ਮਤਲਬ ਹੁਣ ਜਿਵੇਂ ਆਹ ਪਲੇਟਫਾਰਮ ਦਾ ਫਰਕ ਆ, ਆਹ ਡਿਸਟ੍ਰੀਬਿਊਟਰ ਹੋ ਗਏ, ਇਹ ਸੇਮ ਹੀ ਨੇ।
ਹਾਂ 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 ਹਾਂ
ਤੇ ਲਿਫਟ ਇਹਦੀ ਉਹਦੀ ਅਠਾਰਾਂ ਸੌ ਦੀ ਆ, ਇਹਦੀ ਪੱਚੀ ਸੌ ਦੀ ਕਰਤੀ, ਹੈਗਾ ਫਰਕ ਕਾਫੀ ਆ।
ਹਾਂ, ਇਹ ਇਹ ਤਾਂ ਜੂੜ ਵੜਤਾ। ਤੁਸੀਂ ਐਂ ਕਹਿ ਦੋ ਵੀ ਚਾਹੇ ਜਿੱਧਰ ਮਰਜ਼ੀ ਠੋਕ ਦੋ ਇਹਨੂੰ, ਬਟੇ ਖਿਲਾ ਦੋ ਹਰੇਕ ਚੀਜ਼ ਨੂੰ, ਹਨਾ?
ਹਾਂ, ਇਹ ਲੱਖ ਰੁਪਈਆ ਮਹਿੰਗਾ ਮਤਲਬ। ਹਾਂ, ਬਟੇ ਖਿਲਾ ਦੋ।
ਤਕੜਾ ਟਰੈਕਟਰ ਬਹੁਤ ਹੈ, ਸੀਲ ਬੰਦਾ।
ਹਾਂ, ਕਿਸੇ ਚੀਜ਼ ਨਹੀਂ ਦੱਬਦਾ
ਮੈਂ ਕਹਿੰਦਾ ਸਾਲੀ ਲੀਕਿੰਗ ਫੀਕਿੰਗ ਕਿਸੇ ਪਾਸੇ ਤੇ ਨਹੀਂ ਹੈ।
ਨਾ, ਇਹਨੂੰ ਬਸ ਚਲਾਉਣ ਵਾਲਾ ਬੰਦਾ ਸਹੀ ਚਾਹੀਦਾ ਤੁਹਾਨੂੰ ਦੱਸਾਂ ਬਸ।
ਕਾਨੇ ਜੌਂਡੀਅਰ ਵਾਲਾ ਕੰਮ ਹੈ, ਗੇਅਰ ਸਹੀ ਟੱਕਰ ਗਿਆ ਨਾ ਇਹਨੂੰ, ਬਟੇ ਖਿਲਾਉਂਦਾ ਫਿਰ ਤਾਂ ਹਰੇਕ ਚੀਜ਼ ਨੂੰ।
ਹਾਂ,
ਠੀਕ ਹੈ।
ਮੈਂ ਕਹਿੰਦਾ ਆਪਣੇ ਹੁਣ ਜਿਹੜਾ ਦੂਆ ਫਾਰਮ ਟਰੈਕ ਪੰਤਾਲੀ ਆ, ਉਹਦਾ ਪੰਪ ਵੀ ਨਹੀਂ ਹੋਇਆ ਹਾਲੇ ਤੱਕ ਜੀ, ਨਾਲ ਦਾ ਹੀ ਪੰਪ ਆ।
ਹਾਂ, ਨਾਲ ਦਾ ਹੀ ਹੈ।
ਡੈਡੀ ਨੂੰ ਕਹਿ ਰਿਹਾ ਮੈਂ ਪੰਪ ਕਰਾ ਲਓ, ਕਹਿੰਦਾ ਨਾ ਚੱਲ ਰਿਹਾ ਠੀਕ ਆ।
ਠੀਕ ਹੈ। ਤੇ ਇਹ ਆ ਗਿਆ ਬਈ ਪਲੈਨਟਰੀ ਡਰਾਈਵ ਹੈ, ਜਿਵੇਂ ਮਤਲਬ ਪਹਿਲਾਂ ਦੂਜੇ ਹਨਾ, ਦੂਜੇ ਲੋਟ ਆਉਂਦਾ ਤਾਂ ਵੀ ਬ੍ਰੇਕਾਂ ਵਾਲੇ ਡਰਮ ਉਹਦੇ ਕਿਤੇ ਉਹ ਉੱਥੇ ਹੁੰਦੇ ਤੇ ਅੱਗੇ ਹੁੰਦੇ ਤੇ। ਇਹ ਤਾਂ ਸ਼ਾਨਦਾਰ ਚੀਜ਼ ਹੈ, ਸ਼ਾਨਦਾਰ।
ਸੱਠ ਪਚਵੰਜਾ ਨਾਲ ਤੇ ਵੱਧ ਕਾਮਯਾਬ ਹੈ ਟਰੈਕਟਰ ਇਹ।
ਹਾਂ, ਉਹ ਉਹਨਾਂ ਦਾ ਚੱਲਿਆ ਨਹੀਂ ਇੰਨਾ।
ਸੱਠ ਪਚਵੰਜਾ ਇੰਨੇ ਚੱਲੇ ਨਹੀਂ ਹੈ।
ਹਾਂ, ਉਹਦੀ ਮਾਰਕੀਟ ਨਹੀਂ ਬਣੀ ਇੰਨੀ।
ਅੱਛਾ, ਜ਼ੋਰ 'ਚ ਵੀ ਦੱਬਦਾ ਇਹ। ਉਹ ਚਾਰ ਸਿਲੰਡਰ ਚ ਆਏ ਤੇ ਮੈਨੂੰ ਲੱਗਦਾ ਹਨਾ।
ਉਹ ਚਾਰ ਚ ਚਾਰ ਕਾਮਯਾਬ ਨਹੀਂ ਹੋਇਆ।
ਨਹੀਂ, ਫਾਰਮ ਟਰੈਕ ਦਾ ਹੋਇਆ ਨੀ।
ਹਾਂ,
ਜਿਵੇਂ ਸਵਰਾਜ ਤੇ ਨਹੀਂ ਨਾ ਚੱਲਿਆ ਕੰਮ, ਉਵੇਂ ਨਹੀਂ।
ਹੂੰ, ਉਹ ਕਾਮਯਾਬ ਨਹੀਂ ਹੋਇਆ।
ਹੂੰ, ਉਵੇਂ ਕਾਮਯਾਬ। ਇਹ ਚੌਦਾਂ ਦੇ ਟਾਇਰਾਂ 'ਚ ਵੀ ਆਉਂਦਾ?
ਇਹ ਮੇਰੇ ਖਿਆਲ ਨਹੀਂ ਸੋਲਾਂ ਚ ਆਉਂਦਾ ਮੇਰੇ ਖਿਆਲ, ਚੌਦਾਂ ਚ ਇਹਨਾਂ ਨੇ ਪੰਤਾਲੀ ਕਰਤਾ।
ਚੌਦਾਂ 'ਚ ਪੰਤਾਲੀ ਹੋ ਗਿਆ।
ਟੀ ਟਵੰਟੀ ਉਹਦੀ ਪਾਵਰ ਪੰਜਾਹ ਕਹਿ ਰਹੇ ਨੇ, ਹੁਣ ਤਾਂ ਬਵੰਜਾ ਕਹਿੰਦੇ ਨੇ ਉਹ, ਪੰਜਾਹ ਉਹਦੀ ਕਾਪੀ ਤੇ ਪੰਜਾਹ ਹੋਣੀ ਆ।
ਪੰਤਾਲੀ ਦੀ ਫਿਰ ਪਾਵਰ ਵਧਾਈ ਆ। ਅੱਛਾ, ਉਹਦੀ ਕਾਪੀ ਤੇ ਵੀ ਪੰਜਾਹ ਹੋਣੀ ਆ।
ਹਾਂ, ਇਹ ਤਾਂ ਫਿਰ ਆਹ ਫਰਕ ਪੈ ਗਿਆ ਨਾ, ਇੱਕ ਤਾਂ ਉਹਦੇ ਆਹ ਜੈਕ ਇਹਦੇ ਦੋਨੇ ਪਾਸੇ ਆ ਗਏ, ਬਹੁਤ ਵਧੀਆ ਚੀਜ਼ ਲੱਗੀ ਮੈਨੂੰ।
ਹਾਂ, ਆ ਜਿਹੜੇ ਚੂੜੀ ਵਾਲੇ ਜੈਕ ਦਿੱਤੇ ਹਨਾ, ਟੌਪ ਟੌਪਲਿੰਗ ਨਾਲ ਦਿੱਤੀ।
ਹਾਂ, ਤੇ ਟੌਪ ਲਿੰਕ ਹੋ ਗਈ ਤੇ ਆਹ ਹੁੱਕ ਨਾਲ ਜੀ, ਹੁੱਕ ਤਕੜੀ ਲਾਤੀ।
ਇਹ ਹੁੱਕ ਨਾਲ ਹੈ? ਹੁੱਕ ਵੀ ਜ਼ਿਆਦਾ ਤਕੜੀ ਦਿੱਤੀ। ਇਹ ਚਾਰ ਇੰਚ ਹੈ, ਤਿੰਨ ਇੰਚੀ ਹੈ?
ਇਹ ਮੇਰੇ ਖਿਆਲ ਤਿੰਨ ਇੰਚੀ ਤਾਂ ਹੋਊਗੀ।
ਤਿੰਨ ਇੰਚੀ ਹੈ ਮੇਰੇ ਖਿਆਲ।
ਹਾਂ
ਹਾਂ, ਤਿੰਨ ਇੰਚੀ। ਬੁਸ਼ ਬਾਸ਼ ਬਣਾ ਕੇ ਲਈ ਵੀ ਹੈ, ਹੁੱਕ ਤਕੜੀ ਹੈ।
ਹਾਂ, ਠੀਕ ਆ, ਆਹ ਲਿੰਕਾਂ ਤਕੜੀਆਂ ਕਰਤੀਆਂ ਬਹੁਤ, ਪੱਚੀ ਕੁਇੰਟਲ ਇਹਦੀ ਲਿਫਟ ਕਪੈਸਿਟੀ ਹੋ ਗਈ।
ਅੱਛਾ, ਲਿੰਕਾਂ ਲੁੰਕਾਂ ਵੀ ਤਕੜੀਆਂ ਲਿੰਕਾਂ ਨੇ। ਰੰਗ ਬੜਾ ਪਿਆਰਾ ਟਰੈਕਟਰ ਦਾ, ਬਹੁਤ ਸੋਹਣਾ ਰੰਗ ਹੈ।
ਹਾਂ, ਤੇ ਇਹਦੇ ਦੋ ਕਮੀਆਂ ਜਿਹੜੀਆਂ ਮੈਨੂੰ ਹੁਣ ਤੱਕ ਲੱਗੀਆਂ, ਪਹਿਲਾਂ ਵੀ ਅਸੀਂ ਲੋਡ ਕੀਤੀਆਂ ਹੋਈਆਂ ਨੇ।
ਤੁਹਾਨੂੰ ਕਹਾ, ਮੈਨੂੰ ਕਮੀ ਦੱਸੋ ਪਹਿਲਾਂ, ਕਮੀ ਤੁਹਾਨੂੰ ਕਾਹਦੀ ਲੱਗੀ ਹੈ ਹਲੇ?
ਪਹਿਲੀ ਗੱਲ ਤਾਂ ਦੇਖੋ, ਆਹ ਜਿਹੜਾ ਇਹਨਾਂ ਨੇ ਆਹ ਰੇਸ ਆ ਨਾ ਜੀ ਇਹਦੀ, ਆਹ ਆਹ ਚਿੜੀਆਂ ਨੇ ਜੀ ਦੇਖੋ, ਆਹ ਦੇਖੋ, ਆਹ ਦੇਖੋ, ਹੁਣ ਆਹ ਬਾਸ਼ਲ ਪਾਈ ਹੋਈ ਹੈ ਨਾ, ਆਹ ਆਹ ਦੇਖੋ ਹੁਣ ਇੰਨੀ ਪਲੇਨ ਆ, ਇਹਨੇ ਪਲੇਨ ਨੇ ਬਸ ਐਂ ਹੋ ਜਾਣਾ, ਇਹ ਇਹ ਰੇਸ ਫੜਦਾ ਨਹੀਂ ਬਾਅਦ ਚੋਂ ਟਰੈਕਟਰ ਸਾਲ ਕੁ ਬਾਅਦ।
ਹਾਂ, ਅੱਛਾ, ਚਿੜੀਆਂ। ਹਾਂ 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 ਹਾਂ। ਅੱਛਾ, ਫਿਰ ਬਾਅਦ ਚ ਫਿਰ ਤੰਗ ਕਰਦੀ ਹੈ।
ਹਾਂ, ਫਿਰ ਆਪਾਂ ਇੱਥੇ ਆਹ ਪਾ ਕੇ ਨਾ ਬਾਸ਼ਲਾ ਬੁਸ਼ਲਾ ਪਾ ਕੇ ਪੀਨਾ ਪਾਈਏ ਨੇ, ਇਹ ਸੁਧਾਰ ਕਰਨਾ ਚਾਹੀਦਾ ਇਹਨੂੰ ਕੰਪਨੀ ਨੂੰ।
ਇੱਥੋਂ ਵੀ ਕੋਈ ਨਾ ਕੋਈ ਸਿਸਟਮ ਹੋਰ ਕਰਨਾ ਚਾਹੀਦਾ,
ਹਾਂ, ਇਹ ਮੇਨ ਮੇਨ ਆ ਮੈਂ ਜਿਹੜਾ ਫਲਟ ਪਹਿਲਾਂ ਤੋਂ ਹੀ ਆ ਰਿਹਾ, ਫਲਟ ਕਹਿ ਦੋ, ਮਤਲਬ ਤਕਨੀਕ ਥੋੜੀ ਜਿਹੀ ਇਹਨਾਂ ਨੇ ਬਦਲਣ ਕੀਤੀ, ਚੇਂਜ ਨਹੀਂ ਕਰੀ ਹੈਗੀ, ਉਹੀ ਆ।
ਚੇਂਜ ਨਹੀਂ ਕਰੀ ਇਹਨਾਂ ਨੇ ਹਨਾ। ਹਾਂ,
ਪਰ ਇਸ ਇਹਨੇ ਬਹੁਤ ਵਧੀਆ ਕਰਤਾ ਜੀ, ਪਹਿਲਾਂ ਇੱਥੇ ਤੀ ਇਹ ਦੱਬੀ ਨਹੀਂ ਜਾਂਦੀ।
ਹੀਟ ਕਰ ਦਿੱਤੇ।
ਹਾਂ, ਹੀਟ ਕਰਦੇ ਇੱਥੇ ਪਲੇਟਫਾਰਮ ਮਾਰੇ ਇਹ ਇੱਥੇ ਕਰ ਦਿੰਦੇ ਨਾਲ ਬੈਲੈਂਸ ਬਣ ਜਾਂਦਾ ਪੂਰਾ, ਬਰਾਬਰ ਹੋ ਜਾਂਦਾ।
ਤੁਹਾਨੂੰ ਹੋਰ ਕੀ ਕੀ ਚੇਂਜ ਲੱਗੇ ਇਹਦੇ ਚ? ਵੀ ਥੋੜਾ ਹੋਰ ਉੱਪਰ। ਹੂੰ।
ਜਿਵੇਂ ਆਹ ਹੁਣ ਉੱਚਾ ਨੀਵਾਂ ਜਿਹਾ ਲੱਗਦਾ।
ਅੱਛਾ, ਕੀਮਤ ਇਹ ਨੌਂ ਲੱਖ ਤੋਂ ਕ੍ਰੋਸ ਜਾਂਦਾ ਜਾਂ ਨੌਂ ਤੋਂ ਥੱਲੇ ਰਹਿੰਦਾ?
ਨਹੀਂ, ਥੱਲੇ ਆ ਨੌ ਤੋਂ, ਨੌ ਤੋਂ ਬਾਕੀ ਬਾਕੀ ਹਰੇਕ ਕੰਪਨੀ ਦਾ ਆਪਣਾ ਆਪਣਾ ਰੇਟ ਆ, ਅੱਠ ਤੋਂ ਉੱਪਰ।
ਅੱਠ ਤੋਂ ਉੱਪਰ, ਅੱਠ ਤੋਂ ਉੱਪਰ ਹੈ, ਨੌਂ ਤੋਂ ਥੱਲੇ ਹੈ।
ਹਾਂ,
ਪਚਵੰਜਾ ਪਾਵਰ ਦੀ ਕੈਟਾਗਰੀ ਅੱਠ ਤੋਂ ਉੱਪਰ ਹੈ, ਨੌਂ ਤੋਂ ਥੱਲੇ, ਜਾਣੀ ਮਤਲਬ ਮਿਕਸ ਦੀ ਆ ਜਾਂਦਾ ਬਾਕੀ ਕੰਪਨੀ ਨਾਲ।
ਮਿਕਸ ਜਿਹਾ। ਹਾਂ, ਬਾਕੀ ਹੁਣ ਕੰਪਨੀ ਦਾ ਆਪਣਾ ਆਪਣਾ ਹੁੰਦਾ, ਤੁਹਾਨੂੰ ਪਤਾ, ਕੋਈ ਕੁਝ ਕਹਿੰਦਾ ਕੋਈ
ਅੱਛਾ, ਤੁਸੀਂ ਚਲਾਇਆ ਕੋਈ ਧੜਕਣ
ਨਾ, ਬਿਲਕੁਲ ਨਹੀਂ ਹੈਗੀ, ਚੱਕਰ ਨਹੀਂ ਤੋੜਦਾ ਹੈਗਾ ਨਾ।
ਤੋੜਦਾ ਨਹੀਂ ਹੈ ਨਾ?
ਉਹ ਵੀ ਆਪਾਂ ਵੀਡੀਓ ਬਣਾ ਲਾਂਗੇ ਜਾਂ ਬਾਵਾਂਗੇ ਨਾ, ਫੇਰ ਬਣਾਵਾਂਗੇ ਵੀਡੀਓ ਆਪਾਂ।
ਮੈਂ ਬਣਾਉਂਗਾ ਵੀਡੀਓ ਦੀ। ਹਾਂ, ਸ਼ੋਅ ਦਿਖਾਇਓ ਹੁਣ, ਸ਼ੋਅ ਕਿਵੇਂ ਖੁੱਲਦੀ ਹੈ ਇਹਦੀ।
ਉਹ ਤਾਂ ਦਿਖਾਓ ਜੀ ਸਾਹਮਣੇ ਬਸ ਆ ਕਰਦੇ ਸਿੰਗਲ ਪੀਸ ਕਰਤਾ ਇਹਨੇ।
ਸਿੰਗਲ ਪੀਸ ਹੈ ਇਹ।
ਹਾਂ ਜੀ,
ਦੇਖੋ ਕਿੰਨੇ ਸ਼ਾਨਦਾਰ ਕਰਤੇ ਟਰੈਕਟਰ ਦੇ, ਇੱਥੋਂ ਗਲਾਈ ਦੇਤੀ ਹੈ ਨਾ। ਕਿਆ ਮੈਂ ਕਹਿੰਦਾ, ਰੰਗ ਵੀ ਦੇਖੋ ਕਿੰਨਾ ਸੋਹਣਾ ਰੰਗ ਹੈ ਪੇਂਟ ਇਹਦਾ। ਲਾਈਟਾਂ ਆਹ ਟ੍ਰੈਂਡ ਫਾਰਮ ਟਰੈਕ ਤੋਂ ਸ਼ੁਰੂ ਹੋਇਆ ਤਾਂ ਲਾਈਟਾਂ ਵਾਲਾ।
ਇਹ ਹੁਣ ਜੋ ਮੋਡੀਫਾਈ ਕਰਦੇ ਆ ਜੀ, ਕਹੀ ਜੋ ਮਰਜ਼ੀ ਜਾਵੇ, ਕਈ ਲਾਈਟਾਂ ਹੋਈਆਂ, ਇੰਡੀਕੇਟਰ ਹੋਏ, ਹਰੇਕ ਟਰੈਕਟਰ ਤੋਂ ਕੋਈ ਮੋਡੀਫਾਈ ਹੁੰਦਾ, ਇਹ ਚੀਜ਼ਾਂ ਲੱਗਦੀਆਂ ਨੇ।
ਹੂੰ, ਹਾਂ, ਬਣਦੀ ਨਹੀਂ ਗੱਲ ਹੋਰ ਟਰੈਕਟਰਾਂ ਦੀ,
ਇਹ ਮੈਂ ਹਾਂ ਇਹ ਮੈਂ ਕੋਈ ਲਕੋ ਨਹੀਂ ਰੱਖਦਾ, ਇਹ ਸੱਚਾਈ ਆ ਫਾਰਮ ਟਰੈਕ ਦੀ।
ਜੱਚਦੇ ਨਹੀਂ ਉਹ ਜਿੰਨੇ ਇਹਨੂੰ ਜੱਚਦੀਆਂ। ਸੱਚਾਈ ਹੈ ਇਹ
ਜਿਹੜੀ ਇਹ ਲੁੱਕ ਆ ਨਾ ਇਹਦੀ, ਇਹ ਨਾ ਆਉਣੀ ਆ ਨਾ ਆਈ ਆ ਕਦੇ, ਜੋ ਇਹਨੇ ਲੁੱਕ ਦੇਤੀ ਇਹਦੇ ਕਰਕੇ।
ਜੋ। ਹਾਂ, ਫਾਰਮ ਟਰੈਕ ਤੇ ਜਾ ਕਲਾਸਿਕ ਮਾਡਲ ਹੈ ਨਾ ਜਿਹੜਾ।
ਇਹ ਹੁਣ ਲੁੱਕ ਇਹਦੀ ਫਾਰਮ ਟਰੈਕ ਦੂਜੇ 'ਚ ਵੀ ਕੱਢਤਾ ਜੀ।
ਅੱਛਾ, ਇਹਨੂੰ ਡਬਲ ਜੈਕ ਆ ਗਏ ਹੈ ਨਾ, ਸਿੰਗਲ ਪੀਸ ਬੌਂਟ ਆ ਗਿਆ।
ਹਾਂ, ਡਬਲ ਜੈਕ ਜੀ। ਹਾਂ, ਡਬਲ ਜੈਕ ਆ, ਜਿਵੇਂ ਗੱਡੀਆਂ ਦੇ ਆਉਂਦਾ।
ਤੇ ਇਹਨੂੰ ਕੋਈ ਈਜ਼ੀਆਰ ਵਗੈਰਾ ਤਾਂ ਨਹੀਂ?
ਨਹੀਂ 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 ਜੀ ਯਾਰ, ਨਾ, ਬਿਲਕੁਲ ਸਾਦਾ ਸਿੰਪਲ ਨਾ, ਟਰਬੋ ਵੀ ਨਹੀਂ ਹੈਗੀ, ਤੁਹਾਡੇ ਸਾਹਮਣੇ ਹੀ ਆ।
ਸਾਦਾ ਹੈ ਨਾ ਜਮਾ, ਕੋਈ ਟਰਬੋ?
ਇਹ ਤਾਂ ਸੈਂਸਰ ਆ ਉਹਦਾ, ਤੁਹਾਨੂੰ ਪਤਾ ਇਹ।
ਬਿਲਕੁਲ ਸਿੱਧਾ ਸਾਦਾ। ਹਾਂ, ਏਅਰ ਕਲੀਨਰ ਤਾਂ ਆ ਗਿਆ।
ਹਾਂ, ਉਹ ਤੁਹਾਡੇ ਸਾਹਮਣੇ।
ਏਅਰ ਕਲੀਨਰ ਕਿਹੜਾ, ਤੇਲ ਵਾਲਾ ਇਹਨੂੰ?
ਨਹੀਂ, ਸੁੱਕਾ ਸੁੱਕਾ ਹੀ, ਫਲਿੱਪ ਫਲਿੱਪਕਾਰਟ ਤੋਂ ਹੈ।
ਸੁੱਕਾ। ਫਿਲਟਰ ਕਿਵੇਂ ਨਿਕਲਦਾ ਫਿਰ ਇਹ? ਫਿਲਟਰ ਕਿਵੇਂ ਨਿਕਲਦਾ?
ਫਿਲਟਰ ਦੇ ਵਿੱਚ ਹੋਣਾ ਮੈਂ ਕਿਹਾ ਦੇਖੋ ਆ ਇੱਕ ਐਚ ਵੀ ਹੋਊਗਾ, ਡਬਲ ਨੇ।
ਹਾਂ, ਇਹਦੇ ਵਿੱਚ ਹੀ ਹੈ ਨਾ। ਹਾਂ, ਅੱਛਾ, ਡਬਲ ਫਿਲਟਰ ਹੈ, ਠੀਕ ਹੈ।
ਹਾਂ, ਫਲਿੱਪਕਾਰਟ ਦਾ ਇਹ ਬਹੁਤ ਵਧੀਆ ਹੋਆ, ਗੱਡੀਆਂ ਚ ਆਉਂਦਾ ਹੀ ਇਹ ਫਲਿੱਪਕਾਰਟ ਦਾ।
ਹੂੰ, ਤਕਨੀਕ ਦਾ ਫਰਕ ਹੈ।
ਹਾਂ, ਇਹਦਾ ਪੰਜ ਸੌ ਘੰਟੇ ਪਹਿਲੀ ਪੰਜਾਹ ਤੇ ਆ ਸਰਵਿਸ, ਫਿਰ ਪੰਜ ਸੌ ਘੰਟੇ ਤੇ ਆਈ ਮੇਰੇ ਖਿਆਲ ਤੀਜੀ ਫਿਰ ਹਜ਼ਾਰ ਤੇ ਇੱਕਣਾ ਕੁਛ ਆ।
ਹੁਣ ਪਹਿਲੀ ਪੰਜਾਹ ਘੰਟੇ ਤੇ ਫਿਰ ਪੰਜ ਸੌ ਘੰਟੇ ਬਾਅਦ ਇਹਦੀ ਸਰਵਿਸ ਹੈ, ਠੀਕ ਹੈ।
ਹਾਂ ਹਾਂ
ਆਮ ਟਰੈਕਟਰ ਦੀ ਨਹੀਂ ਤਿੰਨ ਸੌ ਜਾਂ ਚਾਰ ਸੌ ਹੁੰਦੀ ਹੈ।
ਹਾਂ, ਪਹਿਲੀ ਪੰਜਾਹ ਤੇ ਆ, ਮਤਲਬ ਤੁਹਾਨੂੰ ਪਤਾ ਤੇਲ ਤੂਲ ਬਦਲ ਦਿੰਦੇ ਨੇ ਪਹਿਲਾਂ ਵੀ, ਹਾਂ, ਕਚਰਾ ਕੁਚਰਾ ਨਾ ਹੋਵੇ ਤਾਂ ਕਰਕੇ।
ਕਚਰਾ ਕੁਚਰਾ ਨਿਕਲਣਾ ਹੁੰਦਾ। ਬਿਲਕੁਲ ਬਿਲਕੁਲ। ਤੇ ਆਹ ਬੈਟਰੀ ਬਾਕਸ ਆ ਗਿਆ ਜੀ ਸਾਈਡ 'ਚ। ਬਾਕੀ ਟਰੈਕਟਰ ਬੜਾ ਸੁਨੱਖਾ, ਸਿੱਧਾ ਸੋਬਰ ਜਿਹਾ ਹਨਾ ਕੋਈ ਨਾਲੇ ਤੁਹਾਨੂੰ ਤਾਂ।
ਹਾਂ, ਮਤਲਬ ਮੁੱਠੀ ਦੇ ਵਿੱਚ ਆ, ਇਹ ਨਹੀਂ ਹੈਗਾ ਕਈ ਟਰੈਕਟਰ ਲੰਬੇ ਹੁੰਦੇ ਨੇ ਜ਼ਿਆਦਾ, ਉਹ ਕਾਮਯਾਬੀ ਨਹੀਂ ਹੁੰਦੇ।
ਹਾਂ ਨਾ,
ਦੇਖੇ ਨੇ ਸੱਠ ਸੋਨਾਲੀਕਾ ਹੋਰ ਵੀ ਕਈ ਨੇ, ਇਹ ਬੁੱਕਲ ਦੇ ਵਿੱਚ ਆ।
ਅੱਛਾ, ਪਹਿਲੇ ਟਰੈਕਟਰ ਫਾਰਮ ਟਰੈਕ ਨਾ ਮਾਰ ਖਾਂਦੇ ਤੇ ਪਿੱਛੋਂ ਹੌਲੇ ਹੋਣ ਕਰਕੇ
ਪਿੱਛੇ ਉਹ ਤਾਂ ਰੂਈ ਵਰਤਣ ਨੇ, ਉਹ ਤਾਂ ਹੁਣ ਤੁਹਾਡੇ ਸਾਹਮਣੇ ਪਲੈਂਟੀ ਡਰਾਈਵ ਕਰਕੇ ਉਹ ਤਾਂ ਨਾ ਠੀਕ ਆ ਬਿਲਕੁਲ।
ਉਹ ਤਾਂ ਪਲੈਂਟਰੀ ਡਰਾਈਵ ਜਿਹੜਾ। ਅੱਛਾ, ਰੋਡ ਪਰ ਇਹ ਭਾਰਾ ਭਾਰਾ ਤਾਂ ਨਹੀਂ ਚੱਲਦਾ? ਹਾਂ, ਠੀਕ ਚੱਲਿਆ ਨਾ। ਲੋ ਇੱਕ ਵਾਰ ਮੈਂ ਤੋਰ ਕੇ ਦਿਖਾਵਾਂ, ਤੁਸੀਂ ਇਹਦਾ ਆਹ ਲਾਓ ਬੌਂਟ ਇਹਦਾ।
ਹਾਂ, ਖੇਤ 'ਚ ਵੀ ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ
ਮੈਂ ਇੱਕ ਵਾਰ ਨਾ ਇਹਦਾ ਤੋਰਾ ਚੈੱਕ ਕਰਾਵਾਂ ਪਹਿਲੇ ਦੂਏ ਤੀਏ ਗੇਅਰ ਦੇ ਵਿੱਚ ਵੀ, ਚੌਥਾ ਗੇਅਰ ਜਿਹਾ ਲਾਏ ਤੇ ਜਿਹੜਾ ਆਪਣਾ ਕਿੰਨੇ ਕਾ। ਤੇ ਗੋਗੀ ਬਾਈ ਉਧਰ ਪਾ ਲਿਆ ਲਪੇਟੇ, ਨਵਾਂ ਲੇਜ਼ਰ ਕਰਾਏ ਤੇ ਹੁਣ ਸਟicker ਮੰਗਾਇਆ, ਸਟicker ਲਾਵਾਂਗੇ ਇਹਦੇ ਨਵੇਂ। ਬੜੀ ਸ਼ਾਨਦਾਰ ਚੀਜ਼ ਹੈ ਬਾਈ, ਮੈਨੂੰ ਬਹੁਤ ਪਸੰਦ ਆਇਆ ਟਰਾਏ ਇਹ, ਕਿਉਂਕਿ ਇਹ ਡਾਕਰ ਜ਼ਮੀਨ ਵਾਸਤੇ ਥੋੜੀ ਜਿਹੀ ਬਕਟ ਹੈਵੀ ਹੋ ਚਾਹੀਦੀ ਹੈ ਸਾਡੇ, ਜਿਵੇਂ ਡਾਕਰ ਹੈ ਨਾ, ਐ ਸਰਜੇ ਨਹੀਂ ਮਾਰਦੀ ਹੈ, ਬਿਲਕੁਲ ਵੀ ਨਹੀਂ ਸਰਜੇ ਮਾਰਦੀ ਹੈ। ਇਹ ਖਿੱਚ ਖਚਈਆ ਕਰ ਰਿਹਾ ਤਾਂ ਕਰਕੇ ਟਾਪ ਲੋ ਚੱਲਦਾ ਟਰੈਕਟਰ, ਫਿਰ ਵੀ ਬਹੁਤ ਤੋਰਾ ਹੈ। ਤੇ ਲਿਆਓ ਆਪਾਂ ਇੱਕ ਵਾਰ ਤੋਰਾ ਚੈੱਕ ਕਰਾਈਏ।
ਹਾਂਜੀ
ਆ ਫੜਿਓ ਕੈਮਰਾ। ਇਹਦਾ ਵੀ ਵੱਖਰਾ ਹੀ ਟੇਸਟ ਆ।
ਹਾਂ, ਬਾਹਰ ਨਿਊਟਰਲ ਕਰਕੇ ਹੋਏ ਕਰੂਗਾ
ਹਾਂ ਹਾਂ ਹਾਂ, ਕਲੱਚ ਕਾਹਨੂੰ ਕਹਿੰਦੇ ਸਾਲਾ ਲੰਮਾ ਬਹੁਤ ਹੈ, ਹੱਥ ਨਾਲ ਦੱਬ ਲਓ ਜੇ ਹਨਾ।
ਰੋਗੇ ਤੋੜ ਤੇ। ਹਾਂ ਬਿਲਕੁਲ, ਜਵਾਕ ਜਬ ਡਬਲ ਵਜਾ ਇਹ।
ਸਹੀ ਗੱਲ ਹੈ।
ਹਾਂ,
ਆਹੀ ਗੇਅਰ ਚਲਾਉਣਾ ਹੈ ਨਾ।
ਨਾਲੇ ਹਲ। ਹਾਂਜੀ ਹਾਂਜੀ,
ਆ ਜਾ ਗਿਆ ਹੁਣ ਹਾਈ,
ਇਹ ਹਾਈ ਗੇਅਰ ਹੈ ਜੀ।
ਇਹ ਜਾਊਗਾ ਹੁਣ ਪਹਿਲੇ ਲੋ ਤੇ।
ਹਾਂਜੀ, ਇਹ ਪਹਿਲੇ ਲੋ ਦਾ ਤੋਰ ਹੈ ਜੀ, ਦੂਜਾ ਲੋ, ਤੀਜਾ ਲੋ, ਟਾਪ ਲੋ।
ਅਜੇ ਦੋ ਦੋ ਆ ਨਾ ਕੰਬਾਈਨ ਮਾਰ ਕੇ ਥੋੜੇ ਚੇਂਜ ਕਰਨੇ ਪੈਂਦੇ ਆ।
ਚੇਂਜ ਕਰਨੇ ਪੈਂਦੇ ਨੇ। ਹਾਂਜੀ ਹਾਂ,
ਚਾਹ ਚੇਂਜ ਕਰੋ, ਜਿਵੇਂ ਆ ਹੁਣ ਬੈਕ ਨੂੰ ਹਾਈ ਚੱਪ ਪੂਰੇ ਹਾਈ।
ਸਲੋ ਲੱਗ ਗਿਆ। ਇਹ ਹੁਣ ਆ ਗਿਆ ਮੀਡੀਅਮ। ਇੱਕ ਇਹਤੇ ਵੀ ਸਲੋ ਕਰ ਲੈ, ਉਹਦਾ ਕੱਛੂ ਚ ਆ ਗਿਆ, ਉਹਦਾ ਸੱਤ ਹੋ ਤਿੰਨ ਬੈਕ ਦੇ ਹੋ ਗਏ।
ਹਾਂ ਹਾਂਜੀ,
ਹੂੰ ਆ ਹੋ ਗਿਆ, ਆ ਹੋ ਗਿਆ,
ਚਾਰ ਹੋ ਗਏ ਹੁਣੇ ਬੈਕ ਦੇ।
ਆ ਮੀਡੀਅਮ ਆਇਆ, ਚਾਰ ਆ ਬੈਕ ਦੇ। ਉਹੀ ਮੈਂ ਤਾਂ ਹੀ ਉਲਝਿਆ। ਆ ਕੱਛੂ ਵਾਲਾ ਆ ਗਿਆ, ਕੱਛੂ ਤੇ ਖਰਗੋਸ਼ ਆ ਗਏ।
ਹਾਂ, ਉਹ ਸਿੰਪਲ ਤਾਂ ਹੁੰਦਾ ਹੀ ਹੁੰਦਾ, ਬਾਕੀ ਤੇ ਦੂਜਾ ਲਾਤਾ ਨਾ ਉਹ।
ਦੇਖੋ ਬੈਕ ਕਰੇ ਵੇ ਤੁਸੀਂ, ਇੱਧਰ ਇੱਕ ਜਾਂ ਦੋ, ਇੱਥੇ ਕਰੇ ਵੇ ਇੱਕ ਜਾਂ ਦੋ, ਚਾਰ ਹੋ ਗਏ ਬੈਕ ਦੇ।
ਹਾਂ ਹਾਂ ਹਾਂ, ਦੋ ਹਾਂ, ਦੋ, ਚਾਰ ਹੋ ਗਏ। ਹਾਂ
ਇਹ ਚਾਰ ਚੌਕੇ ਸੋਲਾਂ ਹੋ ਗਈਆਂ ਅੱਗੇ ਦੇ, ਬਹੁਤ ਸਪੀਡਾਂ ਹੋ ਗਈਆਂ ਨਾ।
ਹਾਂ, ਵੀਹ ਟਵੰਟੀ ਹੋ ਗਿਆ।
ਅੱਛਾ, ਇੱਕ ਦੇਖਿਆ ਮੈਂ ਹੋਰ, ਜੇ ਇਹਦੇ ਫਾਰਮਟ੍ਰੈਕ ਸੱਠ ਪਚਵੰਜਾ ਨਾਲੋਂ ਕੰਮ ਦੇ ਦਿੰਦੇ ਆ।
ਹਾਂ, ਜਿਵੇਂ ਹੁਣ ਪਹਿਲਾਂ ਪਹਿਲਾਂ ਗੇਅਰ ਇਦਾਂ ਹੀ ਆਏ ਤੇ ਜਿਹੜਾ ਪੁਰਾਣਾ ਫੋਰਡ ਨਹੀਂ ਛੱਤੀ ਸੌ ਤਿੰਨ ਹਜ਼ਾਰ, ਉਦਾਂ ਹੀ ਗੇਅਰ ਨੇ ਇਹਦੇ।
ਹਾਂ ਹਾਂ, ਜਾਣੀ ਐ ਜਿਹੜਾ ਸੱਠ ਪਚਵੰਜਾ ਨਾ, ਉਹ ਤਾਂ ਪਾਏ ਲੱਗੇ ਤਾਂ ਪਤਾ ਨਹੀਂ ਲੱਗਦਾ।
ਨਾ ਨਾ, ਉਹ ਇਹ ਨਹੀਂ, ਇਹਦਾ ਨਹੀਂ ਪਤਾ ਲੱਗਦਾ।
ਇਹ ਬੜਾ ਸੋਹਣਾ
ਹਾਂ, ਆਰਾਮ ਨਾਲ ਪੈਂਦੇ ਨੇ।
ਆਰਾਮ ਨਾਲ
ਹਾਂ, ਕੁਛ ਨਵੇਂ ਕਰਕੇ ਆ ਨਾ ਥੋੜਾ ਜਿਹਾ।
ਬਹੁਤ ਤਕੜੀ ਇਹ ਪੁੱਠੀ ਪੁੱਠੀ ਕਰਨ ਨੂੰ ਜਾਂਦਾ।
ਹਾਂ, ਹਾਰਨ ਵਾਲੇ ਕੰਪਨੀ ਵਾਲਾ ਹੀ ਆ।
ਕੰਪਨੀ
ਹਾਂ, ਚੇਂਜ ਕਰਨਾ
ਖੇਲੇ ਹੀ ਕਰਕੇ ਦਿੰਦੇ ਆ।
ਖੇਲਾਂ ਹੀ ਆ। ਇਹਦਾ ਮੋਟਰਸਾਈਕਲ ਦੀ ਬੜਾ ਹਾਰਨ ਚੱਲਦਾ।
ਵੀ ਦਸ ਬੰਦੇ ਨੇ ਅੱਠ ਤੋਂ ਨੌ ਲੱਖ ਰੁਪਇਆ ਲਾਉਣਾ ਹੈ, ਛੱਡ ਦਿੰਦੇ ਆ ਕਰ।
ਹਾਂ, ਇਹ ਥੋੜੀਆਂ ਚੜ ਦਿੰਦੇ ਕਮੀਆਂ। ਹੂੰ, ਹਾਰਨ ਤਾਂ ਇਹਨੂੰ ਦੋ ਚਾਹੀਦੇ, ਬੜੇ ਚਾਹੀਦੇ ਨੇ ਹਾਰਨ ਮੁੜ ਕੇ।
ਜਦ ਬੰਦੇ ਨੇ ਇੰਨੇ ਪੈਸੇ ਲਾਏ ਦਿੱਤੇ, ਬੈਂਫਰ ਛਤਰੀ ਨਾਲ ਦੇ ਦੇਣਗੇ ਤਾਂ ਉਹਦਾ ਚਾਹੇ ਬੰਦਾ ਨਾ ਵਿੱਚੇ ਰੇਟ ਦੇ ਪੰਦਰਾਂ ਵੀਹ ਹਜ਼ਾਰ ਦੇ ਦੂਗਾ।
ਬਿਲਕੁਲ ਬਿਲਕੁਲ। ਹਾਂ ਨਾ, ਬਿਲਕੁਲ। ਚਲੋ ਬੈਂਫਰ ਤਾਂ ਹੈਗਾ ਹੀ, ਛਤਰੀ ਵੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ। ਹੂੰ ਹੂੰ ਹਾਂ, ਬਿਲਕੁਲ
ਹੁਣ ਮੰਨ ਲਓ ਆਪਾਂ ਜੇ ਟਰੈਕਟਰ ਲਿਆ, ਕੇਸ ਕਰਾਉਣਾ ਪੈਂਦਾ ਹਰ ਇੱਕ ਨੂੰ, ਛਤਰੀ ਬੈਂਫਰ ਨਾਲ ਲਾਈ ਜਾਂਦੀ ਨਾ, ਬੰਦੇ ਨੂੰ ਸਹਾਰਾ ਹੋ ਜਾਂਦਾ।
ਸਾਰਾ ਹੋ ਜਾਂਦਾ। ਹਾਂ, ਕੈਸ਼ ਲਓ।
ਬਾਅਦ ਚ ਸਾਲੇ ਕੈਸ਼ ਲਾਉਣੇ ਪੈਂਦੇ ਆ, ਉਹ ਚੁੱਭਦੇ ਆ ਫਿਰ।
ਬਿਲਕੁਲ ਬਿਲਕੁਲ। ਹਾਂ, ਨਾਲ ਦੀ ਨਾਲ ਦਾ ਪਤਾ ਹੀ ਲੱਗਦਾ ਹੈਗਾ ਕੋਲ।
ਨਾਲ ਦੀ ਨਾਲ ਤਾਂ ਵਿੱਚੇ ਬੈਂਕ 'ਚ ਐਡ ਅਪ ਹੋ ਜਾਣਾ, ਉਹਨੇ ਕੀਮਤ 'ਚ ਐਡ ਹੋ ਜਾਣਾ।
ਹਾਂ, ਬਿਲਕੁਲ ਸਹੀ। ਹਾਂ,
ਫਿਰ ਆ ਬਾਅਦ 'ਚ ਫਿਰ ਇੱਕ ਨਹੀਂ ਸਿਆਪਾ। ਕਈ ਤਾਂ ਹੁਣ ਹੁੱਕ ਵੀ ਨਹੀਂ ਦਿੰਦੇ, ਹੁੱਕ ਕੰਪਨੀ ਦੀ।
ਨਾ ਨਾ, ਇਹ ਤਾਂ ਹੁੱਕ ਦੰਦੇ ਨੇ, ਬੈਂਫਰ ਦੇਤਾ ਇਹਨਾਂ ਨਾਲ।
ਹਾਂ, ਵੇਟ ਦੇਤਾ।
ਹਾਂ, ਦੇਤਾ ਇਹ ਪਚਾਸੀ ਅੱਸੀ ਪਚਾਸੀ।
ਇਹਦਾ ਵਜਨ ਕਿੰਨਾ ਕੁ ਇਕੱਲੇ ਟਰੈਕਟਰ ਦਾ
ਵਜਨ ਦਾ ਨਹੀਂ ਇੰਨਾ ਆਪਾਂ ਇੰਨਾ ਪਤਾ ਜੀ, ਜਾਊਗਾ ਮੇਰੇ ਖਿਆਲ।
ਜਾਊਗਾ? ਬਾਈ ਤੇਈ ਕੁਇੰਟਲ ਇੰਨਾ ਕੁ
ਹਾਂ, ਉਹ ਕਹਿੰਦੇ ਵੀ ਸੁਪਰ ਸੀਡਰ ਤੇ ਵੀ ਸ਼ਾਇਦ ਇਹ ਉੱਠੇ, ਮੂਹਰੇ ਤੇ ਉੱਠਦਾ ਨਹੀਂ ਕਹਿੰਦੇ ਇੰਨਾ।
ਉੱਠਦਾ ਨਹੀਂ ਹੈ।
ਹਾਂ, ਇੰਨੀ ਗਰੰਟੀ ਦਿੱਤੀ ਆ, ਕਹਿੰਦੇ ਤੁਹਾਨੂੰ ਵੇਟ ਰੱਖਣ ਦੀ ਲੋੜ।
ਹੁਣ ਤੁਹਾਨੂੰ ਤੂੜੀ ਵਾਲੀ ਦਵਾ ਦੇਣੀ ਆਪਾਂ ਨੇ ਫਿਰ ਤਾਂ।
ਹਾਂ, ਤੂੜੀ ਵਾਲੀ ਲਵਾਂਗੇ।
ਹਾਂ, ਤੂੜੀ ਵਾਲੀ
ਹਾਂ, ਆ ਪਿੱਛੇ ਹੁੱਕ ਬਹੁਤ ਵਧੀਆ ਕਰਤੀ ਇਹਦੀ।
ਹੁੱਕ ਸੋਹਣੀ ਦਿੱਤੀ। ਹਾਂ,
ਹਾਂ, ਟੌਪ ਲਿੰਕ ਵੀ ਵਧੀਆ।
ਹੂੰ ਨਹੀਂ ਬਿਲਕੁਲ ਚੀਜ਼ ਬਹੁਤ ਸੋਹਣੀ ਆ।
ਬਾਕੀ ਹਾਂ, ਬਾਕੀ ਆਪਣੀ ਪਸੰਦ ਆ। ਇਹ ਪੀਟੀਓ ਦਾ ਆ ਗਿਆ।
ਪੀਟੀਓ ਦਾ ਆ ਗਿਆ ਨਾ, ਇਹ ਪੀਟੀਓ ਦਾ ਅਲੱਗ ਕਲੱਚ ਹੈ ਕਿਵੇਂ ਆ?
ਹਾਂਜੀ, ਇਹ ਅਲੱਗ ਅਲੱਗ ਦੇਤਾ ਜੀ ਪੀਟੀਓ ਦਾ ਇਹ, ਜੇ ਲੋੜ ਆ ਤੁਹਾਨੂੰ ਪੀਟੀਓ ਦੀ।
ਦੇਖੋ ਆ ਇੱਥੋਂ ਚੱਕਣਾ ਆਪਾਂ ਨੇ, ਇਹ ਐਂ ਇੱਥੇ ਕਰਕੇ ਆ ਛੱਡ ਦੇਣਾ, ਇਹ ਲੋਕ ਹੋ ਗਈ।
ਬਿਲਕੁਲ ਹੀ। ਇਹ ਹਾਂਜੀ ਹਾਂ, ਇਹ ਲੌਕ ਹੋ ਗਈ।
ਫਿਰ ਇੱਥੋਂ ਆਪਾਂ ਨੇ ਐਂ ਚੱਕਣੀ ਆ, ਤੇ ਜਿਵੇਂ ਗੱਡੀ ਦਾ ਬੈਕ ਦਾ ਗੇਅਰ ਪੈਂਦਾ।
ਹਾਂ, ਇਹ ਚੱਕ ਕੇ ਲੱਗ, ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹਾਂ ਬਸ।
ਅੱਛਾ ਠੀਕ ਹੈ, ਇਹ ਕਲੱਚ ਆ ਗਿਆ ਪੀਟੀਓ ਦਾ।
ਤੇ ਆਹ
ਇਹਦੀ ਰਿਵਰਸ ਪੀਟੀਓ ਕਿੱਥੇ ਆ?
ਤਾਂ ਇਹ ਚ ਪੀਟੀਓ ਆਪਣੀ।
ਅੱਛਾ ਆ ਆ ਗਏ ਇਕੱਠੇ ਜੋ ਆ ਗਏ ਖਾਸੇ ਗੇਅਰ।
ਹਾਂ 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 ਹਾਂ, ਇਹ ਪੀਟੀਓ ਵਾਲਾ, ਉਹ ਉਹਦੇ ਵਾਲਾ ਡਿਸਟ੍ਰੀਬਿਊਟਰ ਵਾਲਾ।
ਆ ਡਿਸਟ੍ਰੀਬਿਊਟਰ ਆ ਗਿਆ ਹੈ ਨਾ, ਠੀਕ ਹੈ।
ਹਾਂਜੀ ਹਾਂਜੀ,
ਆ ਇਹਦੇ ਹੈਂਡ ਬ੍ਰੇਕ ਆ ਗਏ, ਠੀਕ ਹੈ।
ਇਹ ਹੈਂਡ ਬ੍ਰੇਕ ਆ ਗਈ।
ਠੀਕ, ਇਕੱਠੇ ਹੀ ਧਾਮ ਜਾਮ ਦਾ ਖਾਸਾ ਹੋ ਗਿਆ।
ਹਾਂ, ਇਕੱਠੇ ਹੀ ਮਤਲਬ ਬੁੱਕਲ ਦੇ ਵਿੱਚ ਕਰਿਆ ਵਾ।
ਇਹਦੀ ਕੁਛ ਤੁਹਾਨੂੰ ਗਾਰੰਟੀ ਵਾਰੰਟੀ
ਗਰੰਟੀ ਇਹਦੀ ਪੰਜ ਸਾਲ ਦੀ,
ਕਾਦੀ ਕਾਦੀ ਗੇਅਰ ਗੂਰ ਦੀ ਸਾਰੀ?
ਇਹਦੀ ਗੇਅਰ ਦੀ, ਇੰਜਣ ਦੀ, ਤੇ ਬਾਕੀ ਆਹ ਸ਼ੋਅ ਵਗੈਰਾ ਛੱਡ ਕੇ ਪਤਾ ਹੀ ਹੈ ਤੁਹਾਨੂੰ।
ਹਾਂ ਲਓ ਜੀ, ਹਲ ਲਿਆਏ ਆ ਪਾ ਕੇ ਗਿਆਰਾਂ ਦੇ ਆ ਨਾ, ਗਿਆਰਾਂ ਦੇ ਹਲ।
ਗਿਆਰਾਂ ਦੇ, ਇਹ ਤਾਂ ਗਿਆਰਾਂ ਦੇ ਤਾਂ ਤੇਰਾਂ ਦੇ ਚੱਲਣਗੇ।
ਹਾਂ ਲੇਜ਼ਰ ਮਾਰਦੇ ਤੇ ਹੁਣ ਤੁਹਾਨੂੰ ਡੈਮੋ ਵੀ ਦੇ ਦੇਣੀ ਨਾਲ ਦੀ ਨਾਲ। ਪਹਿਲਾਂ ਤਾਂ ਮੈਂ ਦੂਏ ਤੇ ਝੋਟੇ ਗੇਅਰ ਦਾ ਵੀ ਦੂਆ ਲਾਉਣਾ,
ਹਾਂ, ਮਾੜਾ ਉੱਚੀ ਬੋਲ ਕੇ ਦੱਸਦੀ ਕਿਹੜੇ ਗੇਅਰ ਚ ਆ।
ਦੂਆ ਰਹਿ ਗਿਆ ਦੂਆ, ਬਿਲਕੁਲ ਦੋਨਾਂ ਲੀਵਰ ਥੱਲੇ ਆ।
ਬੁੱਲ ਲਾ ਬੁੱਲ।
ਪਹਿਲਾ ਹਾਈ ਆ, ਪਹਿਲਾ ਹਾਈ।
ਪਹਿਲਾ ਹਾਈ ਚੱਲ ਰਿਹਾ ਜੀ।
ਦੇਖੋ ਜੀ, ਫੁੱਲ ਹਲ ਹੇਠਾਂ ਛੱਡੇ ਹੋਏ ਨੇ।
ਹਾਂ, ਚੱਲਿਆ ਵਾ ਨਾ ਬੰਦਾ ਬੰਦਾ ਦਿਲ ਪਾ।